ਲਓ ਜੀ, ਕੜੀ ਤੁਸੀਂ ਬਹੁਤ ਤਰ੍ਹਾਂ ਦੀ ਖਾਧੀ ਹੋਵੇਗੀ, ਪਰ ਅੱਜ ਮੈਂ ਬਣਾ ਰਹੀ ਹਾਂ ਆਲੂ ਵਾਲੀ ਟੇਸਟੀ ਕੜੀ। ਗਰਮੀਆਂ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੀ ਆ, ਬਹੁਤ ਹੀ ਘੱਟ ਇੰਗਰੀਡੀਅੰਟਸ ਦੇ ਨਾਲ ਬਣ ਕੇ ਤਿਆਰ ਹੁੰਦੀ ਆ ਜੀ। ਗਰਮ ਗਰਮ ਚਾਵਲਾਂ ਨਾਲ ਇੰਜੋਏ ਕਰੋ ਆਲੂ ਵਾਲੀ ਟੇਸਟੀ ਕੜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦਾ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਕਾਰੋਬਾਰਾਂ 'ਚ ਵਾਧੇ ਕਰੇ ਜੀ। ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਗਰਮੀ ਬਹੁਤ ਜ਼ਿਆਦਾ ਆ ਤੇ ਅੱਜ ਮੈਂ ਸੋਚਿਆ ਕਿ ਬਣਾਉਂਦੇ ਆ ਆਲੂ ਵਾਲੀ ਕੜੀ। ਆਲੂਆਂ ਵਾਲੀ ਕੜੀ ਬਹੁਤ ਹੀ ਟੇਸਟੀ ਬਣਦੀ ਹੈ। ਇਹਦੇ ਵਾਸਤੇ ਮੈਂ ਲੱਸੀ ਲਈ ਆ, ਦਹੀਂ ਨਹੀਂ ਲੈਣਾ ਜੀ। ਲੱਸੀ ਵੀ ਘਰ ਦੀ ਆ, ਸੰਘਣੀ ਆ, ਬਹੁਤ ਵਧੀਆ ਲੱਸੀ ਆ, ਹਲਕੀ ਹਲਕੀ ਖੱਟੀ ਆ, ਥੋੜ੍ਹੀ ਜਿਹੀ ਖੱਟੀ ਲੱਸੀ ਲੈਣੀ ਆ, ਜੋ ਕਿ ਬਹੁਤ ਹੀ ਟੇਸਟੀ ਕੜੀ ਬਣਦੀ ਆ। ਅਤੇ ਇੱਕ ਛੋਟੀ ਕੌਲੀ ਜੀ ਮੈਂ ਲਈ ਆ ਬੇਸਣ ਦੀ ਅਤੇ ਹਾਫ ਚਮਚ ਲਿਆ ਆ ਮੈਂ ਹਲਦੀ ਪਾਊਡਰ ਅਤੇ ਹਾਫ ਚਮਚ ਹੀ ਲਿਆ ਕੁੱਟੀ ਹੋਈ ਲਾਲ ਮਿਰਚ। ਟੇਸਟ ਦੇ ਅਕੋਰਡਿੰਗ ਨਮਕ ਲੈ ਲੈਣਾ। ਮੈਂ ਇੱਕ ਚਮਚ ਲਿਆ ਜੀ ਭਰ ਕੇ ਅਤੇ ਥੋੜ੍ਹਾ ਜਿਹਾ ਮੈਂ ਧਨੀਆ ਪਾਊਡਰ ਲਿਆ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਆ। ਇਹ ਲੱਸੀ ਬਹੁਤ ਹੀ ਵਧੀਆ ਘਰ ਦੀ ਲੱਸੀ ਆ, ਟੇਸਟੀ ਆ ਅਤੇ ਕੜੀ ਵੀ ਉਨੀ ਹੀ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਚਾਹੋ ਤਾਂ ਦਹੀਂ ਤੋਂ ਵੀ ਬਣਾ ਸਕਦੇ ਆ, ਪਰ ਜਿਹੜੀ ਲੱਸੀ ਵਾਲੀ ਕੜੀ ਇਹਦਾ ਟੇਸਟ ਹੀ ਅਲੱਗ ਆਉਂਦਾ, ਉਹ ਵੀ ਆਲੂਆਂ ਵਾਲੀ। ਬਹੁਤ ਹੀ ਸਾਰਿਆਂ ਨੂੰ ਪਸੰਦ ਆਊਗੀ। ਗਰਮੀ ਦੇ ਵਿੱਚ ਉੱਦਾਂ ਵੀ ਕੁਛ ਵੀ ਖਾਣ ਨੂੰ ਜੀਅ ਨਹੀਂ ਕਰਦਾ। ਸੋ ਜੀ ਮੈਂ ਸੋਚਿਆ ਕਿ ਅੱਜ ਆਪਾਂ ਆਲੂਆਂ ਵਾਲੀ ਕੜੀ ਬਣਾਉਂਦੇ ਆ। ਇਸ ਤਰ੍ਹਾਂ ਦੇ ਆਲੂਆਂ ਦੇ ਪੀਸ ਕੱਟ ਲੈਣੇ ਆ। ਦੇਖੋ, ਇਸ ਤਰ੍ਹਾਂ ਇੱਕੋ ਜਿਹੇ ਸਾਈਜ਼ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹਨਾਂ ਨੂੰ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਕੱਟ ਲਿਆ ਅਤੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ, ਕਿਉਂਕਿ ਜਿਹੜੇ ਆਲੂ ਆ ਬਹੁਤ ਜਲਦੀ ਕਾਲੇ ਹੋ ਜਾਂਦੇ ਆ, ਇਸ ਕਰਕੇ। ਸੋ ਜੀ ਮੈਂ ਹੁਣ ਰੱਖੀ ਆ ਫਰਾਈ ਪੈਨ ਪੈਨ ਰੱਖੀ ਆ ਗੈਸ ਦੇ ਉੱਤੇ। ਇਹਦੇ ਵਿੱਚ ਪਾਉਂਗੀ ਕੁਕਿੰਗ ਆਇਲ। ਕੁਕਿੰਗ ਆਇਲ ਪਾਉਣ ਤੋਂ ਬਾਅਦ ਜੀ ਇਹ ਹੈਗੇ ਖੜ੍ਹੇ ਮਸਾਲੇ, ਜਿਵੇਂ ਕਿ ਤੇਜ਼ ਪੱਤਾ, ਜੀਰਾ, ਕਾਲੀ ਮਿਰਚ, ਮੇਥੀ ਦਾਣਾ, ਥੋੜ੍ਹੀ ਜਿਹੀ ਦਾਲਚੀਨੀ ਦਾ ਟੁਕੜਾ ਅਤੇ ਦੋ ਤਿੰਨ ਪੀਸ ਮੈਂ ਲਏ ਆ ਲੌਂਗਾਂ ਦੇ ਅਤੇ ਨਾਲ ਹੀ ਲਿਆ ਜੀ ਮੈਂ ਸਾਬਤ ਧਨੀਆ ਪਾਉਂਗੀ। ਤੇਲ ਗਰਮ ਹੋਣ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਤਾ ਤੇਜ਼ ਪੱਤਾ। ਤੇਜ਼ ਪੱਤਾ ਪਾਉਣ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਖੜ੍ਹੇ ਮਸਾਲੇ ਦਿਖਾਏ ਸੀ, ਇਹ ਵੀ ਸਾਰੇ ਪਾ ਦੇਣੇ ਆ। ਬਹੁਤ ਸੋਹਣਾ ਫਲੇਵਰ ਆਉਂਦਾ, ਇਹ ਕੜੀ ਬਾ ਨਹੀਂ ਕਰਦੀ। ਦੋ ਤਿੰਨ ਲੌਂਗ ਪਾ ਦਿਓ ਜੀ, ਕੋਈ ਗਰਮੀ ਨਹੀਂ ਕਰਦੇ, ਵਧੀਆ ਲੱਗਦੇ, ਟੇਸਟੀ ਲੱਗਦੇ, ਟੇਸਟ ਬਹੁਤ ਵਧੀਆ ਆਉਂਦਾ। ਅਤੇ ਹੱਥ ਦੇ ਨਾਲ ਦਰੜ ਫੜੜ ਕਰਕੇ ਮੈਂ ਸਾਬਤ ਧਨੀਆ ਜਿਹੜਾ ਇਹ ਵੀ ਪਾ ਲਿਆ। ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾਉਣਾ ਆ, ਮਿਕਸ ਕਰਨਾ ਆ ਅਤੇ ਚੌਥਾਈ ਟੀਸਪੂਨ ਜੀ ਮੈਂ ਪਾ ਲਈ ਆ ਹਿੰਗ। ਕੋਈ ਵੀ ਆਪਾਂ ਜਿਵੇਂ ਕਿ ਬੇਸਣ ਨਾਲ ਰਿਲੇਟਡ ਬੇਸਣ ਦੀ ਕੋਈ ਵੀ ਆਪਾਂ ਸਬਜ਼ੀ ਜਾਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਹਿੰਗ ਜ਼ਰੂਰ ਪਾਇਆ ਕਰੋ। ਵੈਸੇ ਵੀ ਪਾ ਲਿਆ ਕਰੋ ਦਾਲ ਸਬਜ਼ੀ ਦੇ ਵਿੱਚ, ਇਹ ਖਾਣਾ ਹਜ਼ਮ ਕਰਨ 'ਚ ਪੇਟ ਵਾਸਤੇ ਬਹੁਤ ਹੀ ਵਧੀਆ ਆ। ਮੈਂ ਹਿੰਗ ਜ਼ਰੂਰ ਪਾਉਂਦੀ ਹੁੰਦੀ ਹਾਂ। ਅਤੇ ਹੁਣ ਮੈਂ ਲੰਮੇ ਕੱਟੇ ਹੋਏ ਜਿਹੜੇ ਪਿਆਜ਼ ਹੁੰਦੇ ਆ ਨਾ, ਇੱਕ ਵੱਡੇ ਸਾਈਜ਼ ਦਾ ਵੱਡਾ ਪਿਆਜ਼ ਸੀ, ਉਹ ਮੈਂ ਕੱਟ ਕੇ ਪਾ ਲਿਆ। ਪਿਆਜ਼ ਨੂੰ ਹਲਕਾ ਜਿਹਾ ਸੋਟੇ ਕਰਨਾ ਆ, ਜਦੋਂ ਤੱਕ ਇਹਦਾ ਹਲਕਾ ਜਿਹਾ ਰੰਗ ਚੇਂਜ ਹੋ ਜਾਵੇ ਉਦੋਂ ਤੱਕ। ਹੁਣ ਜੀ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਣੇ ਆ ਇਹ ਆਪਣੇ ਆਲੂ ਜਿਹੜੇ ਕੱਟ ਕੇ ਰੱਖੇ ਹੋਏ ਸੀ, ਪਾਣੀ ਚੋਂ ਕੱਢ ਲਏ ਮੈਂ। ਅਤੇ ਇਸ ਤਰ੍ਹਾਂ ਆਲੂਆਂ ਨੂੰ ਵੀ ਇਹਦੇ ਨਾਲ ਹੀ ਸੋਟੇ ਕਰਨਾ ਆ, ਕਿਉਂਕਿ ਆਲੂਆਂ ਨੂੰ ਆਲੂ ਥੋੜ੍ਹੇ ਟਾਈਮ ਲਾਉਂਦੇ ਆ ਪੱਕਣ ਨੂੰ, ਬਾਕੀ ਇਹ ਕੜੀ ਦੇ ਵਿੱਚ ਵੀ ਪੱਕੂਗੇ ਜਦੋਂ ਆਪਾਂ ਕੜੀ ਬਣਾਉਣੀ ਆ। ਇਸ ਤਰ੍ਹਾਂ ਇਹਨਾਂ ਨੂੰ ਲਗਾ ਹਿਲਾਉਣਾ ਆ, ਮਿਕਸ ਕਰਨਾ ਆ ਅਤੇ ਹੋ ਸਕਦਾ ਤੁਸੀਂ ਭਾਂਡਾ ਜਿਹੜਾ ਖੁੱਲ੍ਹਾ ਲਓ, ਮੋਟੇ ਤਲੇ ਦਾ ਲੈਣਾ ਆ, ਕਿਉਂਕਿ ਇਹ ਕੜੀ ਜਦੋਂ ਆਪਾਂ ਬਣਾਉਂਦੇ ਹਾਂ ਥੋੜ੍ਹੀ ਜਿਹੀ ਫੁੱਲਦੀ ਵੀ ਆ ਨਾ, ਬੇਸਣ ਫੁੱਲਦਾ ਆ। ਸੋ ਇਸ ਕਰਕੇ ਮੈਨੂੰ ਇਹ ਬਰਤਨ ਛੋਟਾ ਲੱਗਾ ਮੇਰਾ ਸਟੀਲ ਦਾ ਜਿਹੜਾ ਇਹ ਪੈਨ ਸੀਗੀ, ਮੈਂ ਇਸ ਕਰਕੇ ਮੈਂ ਵੱਡੇ ਬਰਤਨ ਦੇ ਵਿੱਚ ਇਹਨਾਂ ਨੂੰ ਪਾ ਲਿਆ ਆ, ਕਿਉਂਕਿ ਆਪਾਂ ਜਦੋਂ ਖੁੱਲ੍ਹੇ ਬਰਤਨ ਦੇ ਵਿੱਚ ਕੜੀ ਨੂੰ ਪਕਾਉਂਦੇ ਆ ਨਾ, ਤਾਂ ਖੁੱਲ੍ਹੇ ਭਾਂਡੇ ਦੇ ਵਿੱਚ ਪੱਕਦੀ ਆ, ਕੋਈ ਉਬਾਲਾ ਆਉਣ ਦਾ ਡਰ ਨਹੀਂ, ਗੈਸ ਵੀ ਖਰਾਬ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਮੈਂ ਇਹਦੇ ਵਿੱਚ ਇਹਨੂੰ ਟਰਾਂਸਫਰ ਕਰ ਲਿਆ ਅਤੇ ਖੁੱਲ੍ਹੇ ਬਰਤਨ ਦੇ ਵਿੱਚ ਇਹੀ ਫਾਇਦਾ ਹੁੰਦਾ ਆ। ਸੋ ਜੀ, ਇਸ ਤਰ੍ਹਾਂ ਇਹਨੂੰ ਮੈਂ ਲਗਾਤਾਰ ਹਿਲਾ ਰਹੀ ਹਾਂ। ਹਿਲਾਉਣ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾਣੀ ਆ ਕਸੂਰੀ ਮੇਥੀ ਨਾਲ ਹੀ ਪਾ ਦੇਣੀ ਆ ਆਲੂਆਂ ਦੇ ਨਾਲ। ਫਲੇਵਰ ਟੇਸਟ ਬਹੁਤ ਵਧੀਆ ਆਉਂਦਾ ਆ ਜੀ ਕਸੂਰੀ ਮੇਥੀ ਦਾ। ਇਸ ਤਰ੍ਹਾਂ ਕਸੂਰੀ ਮੇਥੀ ਪਾ ਕੇ ਵੀ ਇਹਨੂੰ ਮਿਕਸ ਕਰ ਦੇਣਾ ਆ। ਅਤੇ ਤੁਸੀਂ ਜੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਜਿਹੜੇ ਕਰਦੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਸ਼ੁਕਰੀਆ, ਜਿਨ੍ਹਾਂ ਨੇ ਨਹੀਂ ਕੀਤਾ ਉਹਨਾਂ ਦਾ ਵੀ ਸ਼ੁਕਰੀਆ ਕਿ ਜ਼ਰੂਰ ਕਰਦੇ ਹੋ ਤੁਸੀਂ ਕਮ ਸਬਸਕ੍ਰਾਈਬ। ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ, ਤੁਹਾਡੇ ਸਬਸਕ੍ਰਾਈਬ ਕਰਨ ਦੇ ਨਾਲ ਮੈਨੂੰ ਹਿੰਮਤ ਮਿਲਦੀ ਆ, ਹੌਸਲਾ ਮਿਲਦਾ ਆ ਅਤੇ ਅੱਗੇ ਤੋਂ ਅੱਗੇ ਵੀਡੀਓ ਬਣਾਉਣ ਦਾ ਇੱਕ ਹਿੰਮਤ ਆ ਜਾਂਦੀ ਆ ਕਿ ਅੱਗੇ ਵੀਡੀਓ ਬਣਾਈਏ ਹੋਰ, ਹੈ ਨਾ। ਅਤੇ ਇਹ ਮੈਂ ਜੀ ਥੋੜ੍ਹਾ ਜਿਹਾ ਇਹਦੇ ਵਿੱਚ ਪਾਇਆ ਕੱਟਿਆ ਹੋਇਆ, ਕੱਦੂਕਸ ਕੀਤਾ ਹੋਇਆ ਲਸਣ। ਲਸਣ ਮੈਂ ਇਸ ਟਾਈਮ 'ਤੇ ਪਾਉਣਾ ਹੈ ਕਿਉਂਕਿ ਲਸਣ ਦਾ ਫਲੇਵਰ ਜਦੋਂ ਆਪਾਂ ਹੁਣ ਪਾਉਣਾ ਨਾ ਬਹੁਤ ਵਧੀਆ ਆਉਂਦਾ ਆ, ਪੱਕ ਤਾਂ ਜਾਂਦਾ ਹੀ ਆ ਜੀ। ਅਤੇ ਇਸ ਤਰ੍ਹਾਂ ਇਹਨੂੰ ਹਿਲਾਉਣਾ ਆ। ਹਿਲਾਉਣ ਤੋਂ ਬਾਅਦ ਜੀ ਹੁਣ ਮੈਂ ਇਹਦੇ ਵਿੱਚ ਜਿਹੜੀ ਆਪਣੀ ਆਪਾਂ ਕੜੀ ਦਾ ਘੋਲ ਬਣਾ ਕੇ ਰੱਖਿਆ ਹੋਇਆ ਸੀ ਉਹ ਪਾ ਦੇਣਾ ਆ। ਤਕਰੀਬਨ ਦੋ ਤਿੰਨ ਮਿੰਟ ਇਹਨੂੰ ਆਲੂਆਂ ਨੂੰ ਪਕਾਉਣ ਤੋਂ ਬਾਅਦ ਇਹ ਮੈਂ ਘੋਲ ਪਾ ਦੇਣਾ ਕੜੀ ਵਾਲਾ। ਇਹਦੇ ਨਾਲ ਇਹ ਹੁੰਦਾ ਹੈ ਕਿ ਆਲੂ ਥੋੜ੍ਹੇ ਜਿਹੇ ਹਾਫ ਕੁੱਕ ਜਿਹੇ ਹੋ ਜਾਂਦੇ ਆ, ਬਾਕੀ ਇਹਨਾਂ ਨੇ ਇਸ ਕੜੀ ਦੇ ਨਾਲ ਹੀ ਪੱਕ ਜਾਣਾ ਆ। ਸੋ ਜੀ, ਇਸ ਤਰ੍ਹਾਂ ਪਾਉਣ ਤੋਂ ਬਾਅਦ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ। ਜਿਹੜਾ ਇਹਦੇ ਵਿੱਚ ਪਾ ਬਚਿਆ ਹੋਇਆ ਲੱਗਿਆ ਹੋਇਆ ਬੇਸਣ ਸੀ ਉਹ ਵੀ ਪਾ ਦੇਣਾ ਅਤੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਦੇਣਾ। ਪਾਣੀ ਥੋੜ੍ਹਾ ਜਿਹਾ ਜ਼ਿਆਦਾ ਪਾਇਓ ਕਿਉਂਕਿ ਆਪਾਂ ਕੜੀ ਨੂੰ ਪਕਾਉਣਾ ਵੀ ਆ। ਜਿੰਨੀ ਕੜੀ ਪੱਕੂਗੀ ਉਨੀ ਹੀ ਟੇਸਟੀ ਬਣਦੀ ਆ, ਵਧੀਆ ਬਣਦੀ ਆ। ਸੋ ਜੀ, ਇਸ ਤਰ੍ਹਾਂ ਇਹਨੂੰ ਕੜੀ ਨੂੰ ਹਿਲਾਉਣਾ। ਹੁਣ ਸਾਨੂੰ ਥੋੜ੍ਹਾ ਜਿਹਾ ਮੈਨੂੰ ਤੁਹਾਨੂੰ ਵੀ ਰੰਗ ਲੱਗ ਰਿਹਾ ਹੋਊਗਾ ਨਾ ਕੜੀ ਦਾ, ਦੇਖੋ ਹੌਲੀ ਹੌਲੀ ਇਹਦਾ ਕਲਰ ਆਪਣੇ ਆਪ ਜਿਵੇਂ ਜਿਵੇਂ ਪੱਕਣ ਲੱਗ ਜਾਂਦੀ ਆ, ਇਹਦਾ ਕਲਰ ਆਪਣੇ ਆਪ ਹੀ ਵਧੀਆ ਨਿਕਲ ਕੇ ਆਉਂਦਾ ਆ, ਕਿਉਂਕਿ ਮੈਂ ਇਹਦੇ ਵਿੱਚ ਹਲਦੀ ਅੱਧਾ ਚਮਚ ਪਾਈ ਆ। ਹਲਦੀ ਨਾਲ ਹੀ ਕੜੀ ਸੋਹਣੀ ਲੱਗਦੀ ਆ। ਇਹ ਮੈਂ ਦੂਸਰੇ ਪਾਸੇ ਗੈਸ 'ਤੇ ਪਾਣੀ ਗਰਮ ਰੱਖਿਆ ਹੋਇਆ ਸੀ। ਪਾਣੀ ਗਰਮ ਰੱਖਣ ਦੇ ਨਾਲ ਇਹ ਫਾਇਦਾ ਹੁੰਦਾ ਆ ਕਿ ਕੜੀ ਜਲਦੀ ਹੀ ਪੱਕਣ ਲੱਗ ਜਾਂਦੀ ਆ ਅਤੇ ਹੋ ਸਕਦਾ ਦਾਲ ਸਬਜ਼ੀ ਦੇ ਵਿੱਚ ਅਗਰ ਤੁਸੀਂ ਐਕਸਟਰਾ ਵਾਧੂ ਬਾਅਦ ਵਿੱਚ ਪਾਣੀ ਪਾਉਣਾ ਤਾਂ ਥੋੜ੍ਹਾ ਜਿਹਾ ਉਹਨੂੰ ਕੋਸਾ ਕਰਕੇ ਪਾ ਲਿਆ ਕਰੋ, ਕਿਉਂਕਿ ਉਹ ਜਿਹੜੀ ਆਪਾਂ ਚੀਜ਼ ਬਣਾਉਂਦੇ ਹੁੰਦੇ ਹਾਂ ਉਹ ਗਰਮ ਹੁੰਦੀ ਆ ਅਤੇ ਠੰਡਾ ਪਾਣੀ ਪਾਉਣ ਦੇ ਨਾਲ ਉਹਦਾ ਟੈਂਪਰੇਚਰ ਇੱਕਦਮ ਡਾਊਨ ਹੋ ਜਾਂਦਾ, ਟੇਸਟ ਵਿੱਚ ਥੋੜ੍ਹਾ ਜਿਹਾ ਫਰਕ ਆ ਜਾਂਦਾ।
ਆਹ ਲਓ ਜੀ, ਕੜ੍ਹੀ ਦੇਖੋ ਕਿੰਨੀ ਵਧੀਆ ਰੰਗ ਨਿਕਲ ਕੇ ਆਇਆ, ਪੱਕ ਰਹੀ ਆ ਕੜ੍ਹੀ। ਬਹੁਤ ਹੀ ਟੇਸਟੀ ਬਣੀ ਸੀ, ਬਹੁਤ ਹੀ ਪਸੰਦ ਆਈ ਸੀ। ਬੱਚੇ ਵੀ ਬਹੁਤ ਪਸੰਦ ਕਰਨਗੇ ਕਿਉਂਕਿ ਬੱਚਿਆਂ ਨੂੰ ਆਲੂ ਬਹੁਤ ਪਸੰਦ ਆ। ਆਲੂਆਂ ਦਾ ਕੋਈ ਵੀ ਚੀਜ਼ ਬਣਾ ਲਓ, ਬੱਚੇ ਬਹੁਤ ਪਸੰਦ ਕਰਦੇ ਆ। ਬੱਚੇ ਤਾਂ ਕੀ, ਸਾਰੇ ਪਸੰਦ ਕਰਦੇ ਆ। ਪਰ ਗਰਮੀ ਦੇ ਮੌਸਮ ਦੇ ਵਿੱਚ ਕੋਈ ਵੀ ਦਾਲ ਸਬਜ਼ੀ ਖਾਣ ਨੂੰ ਜਾਂ ਦਿਲ ਨਹੀਂ ਨਾ ਕਰਦਾ ਹੈਗਾ, ਫਿਰ ਆਪਾਂ ਇਸ ਤਰ੍ਹਾਂ ਦੀ ਚੀਜ਼ ਬਣਾਉਂਦੇ ਹਾਂ, ਬਹੁਤ ਟੇਸਟੀ ਲੱਗਦੀ ਆ, ਹਲਕਾ ਫੁਲਕਾ ਖਾਣ ਨੂੰ ਦਿਲ ਕਰਦਾ ਆ। ਸੋ ਜੀ, ਇਹਦੇ ਨਾਲ ਤੁਸੀਂ boil rice, plain boil rice ਬਣਾ ਲਓ, ਬਹੁਤ ਹੀ ਟੇਸਟੀ ਲੱਗਦੇ ਆ ਚਾਵਲਾਂ ਦੇ ਨਾਲ ਕੜ੍ਹੀ। ਦੇਖੋ ਜੀ, ਕੜ੍ਹੀ ਨੂੰ ਲਗਭਗ ਪੱਕਦੀ ਹੋਈ ਨੂੰ ਪੰਜ ਤੋਂ ਛੇ ਮਿੰਟ ਹੋ ਗਏ ਆ ਅਤੇ ਥੋੜ੍ਹੀ ਜਿਹੀ ਮੈਂ ਹੋਰ ਪਕਾਉਂਗੀ। ਤਕਰੀਬਨ ਇਹਨੂੰ ਦਸ ਬਾਰਾਂ ਮਿੰਟ ਪਕਾਉਣਾ ਆ ਤਾਂ ਜੋ ਇਹਦਾ ਇੱਕ ਕੱਚਾਪਨ ਜਿਹਾ ਨਿਕਲ ਜਾਵੇ। ਜ਼ਿਆਦਾ ਮੈਂ ਸੰਘਣੀ ਨਹੀਂ ਕਰਨੀ ਕਿਉਂਕਿ ਆਪਾਂ ਇਹ ਚਾਵਲਾਂ ਦੇ ਨਾਲ ਖਾਣੀ ਆ, ਇਸ ਕਰਕੇ ਜਦੋਂ ਬਣਾਉਣ ਤੋਂ ਬਾਅਦ ਵੀ ਇਹ ਨਾ ਥੋੜ੍ਹੀ ਜਿਹੀ ਸੰਘਣੀ ਹੋ ਜਾਂਦੀ ਹੈ, ਥਿੱਕ ਹੋ ਜਾਂਦੀ ਆ। ਬੇਸਣ ਹੁੰਦਾ ਨਾ, ਬੇਸਣ ਫੁੱਲ ਜਾਂਦਾ। ਸੋ ਜੀ, ਮੈਂ ਇੱਥੇ ਚੈੱਕ ਕਰ ਰਹੀ ਸੀ ਆਲੂ। ਆਲੂ ਬਿਲਕੁਲ ਪੂਰੀ ਤਰ੍ਹਾਂ ਇਹ ਪੱਕ ਚੁੱਕੇ ਆ। ਸਪੈਸ਼ਲੀ ਆਪਾਂ ਆਲੂਆਂ ਨੂੰ ਦੇਖਣਾ ਹੁੰਦਾ ਹੈ। ਕੜ੍ਹੀ ਤਾਂ ਤਕਰੀਬਨ ਬਣ ਚੁੱਕੀ ਆ। ਦੇਖੋ, ਆਲੂ ਬਹੁਤ ਸੋਹਣੇ ਮੈਸ਼ ਹੋ ਰਹੇ ਆ। ਬਸ ਇੰਨੇ ਕੁ ਹੀ ਚਾਹੀਦੇ ਆ ਜੀ ਸਾਨੂੰ ਆਲੂਆਂ ਦਾ ਟੈਕਸਚਰ। ਲਓ ਜੀ, ਕੜ੍ਹੀ ਨੂੰ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਆ। ਥੋੜ੍ਹੀ ਜਿਹੀ ਹੋਰ ਪਕਾਵਾਂਗੇ। ਲਗਭਗ ਇਹਨੂੰ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਇਹ ਕੜ੍ਹੀ ਸਾਡੀ ਬਣ ਕੇ ਤਿਆਰ ਹੋ ਜਾਂਦੀ। ਉਹਨਾਂ ਨੂੰ ਮੈਂ ਦੂਸਰੀ ਸਾਈਡ 'ਤੇ ਕੜ੍ਹੀ ਰੱਖ ਦਿੱਤੀ ਆ। ਹੁਣ ਮੈਂ ਕਰੂੰਗੀ ਇੱਕ ਤੜਕਾ ਤਿਆਰ ਕੜ੍ਹੀ ਵਾਸਤੇ। ਤੜਕਾ ਲਗਾਉਣ ਵਾਸਤੇ ਜੀ ਮੈਂ ਇਹ ਲਿਆ ਦੇਸੀ ਘਿਓ। ਦੇਸੀ ਘਿਓ ਘਰ ਦਾ ਆ, ਹੋਮਮੇਡ ਆ, ਕਿਉਂਕਿ ਜਿਹੜਾ ਮਲਾਈ ਤੋਂ ਬਣਾ ਬਣਦਾ ਆ, ਮੈਂ ਉਹੀ ਘਿਓ ਬਣਾ ਕੇ ਰੱਖਿਆ ਹੋਇਆ ਆ। ਗਾਂ ਗਾਂ ਦੇ ਦੁੱਧ ਦਾ ਜਿਹੜਾ ਆਪਾਂ ਮਲਾਈ ਆਉਂਦੀ ਆ, ਉਸ ਤੋਂ ਘਿਓ ਬਣਾਇਆ ਆ। ਘਿਓ ਦਾ ਤੜਕਾ ਲਗਾਉਣਾ ਆ, ਬਹੁਤ ਹੀ ਟੇਸਟੀ ਇਹ ਕੜ੍ਹੀ ਬਣ ਕੇ ਤਿਆਰ ਹੁੰਦੀ। ਦੇਸੀ ਘਿਓ ਦਾ ਤੜਕਾ ਲਗਾ ਕੇ ਦੇਖਿਓ, ਖਾ ਕੇ ਦੇਖਿਓ, ਬਹੁਤ ਵਧੀਆ ਲੱਗਦੀ ਆ। ਅਤੇ ਅੱਜ ਕੱਲ੍ਹ ਮੌਸਮ ਇਹੋ ਜਿਹਾ ਆ, ਗਰਮੀ ਆ, ਖਾਣ ਨੂੰ ਕੁਛ ਵੀ ਦਿਲ ਨਹੀਂ ਕਰਦਾ। ਜੇਕਰ ਆਪਾਂ ਇਹੋ ਜਿਹੀਆਂ ਚੀਜ਼ ਚੀਜ਼ ਬਣਾ ਲਵਾਂਗੇ ਤਾਂ ਵਧੀਆ ਬਣਦੀ ਆ, ਟੇਸਟੀ ਲੱਗਦੀ ਆ, ਸਿਹਤ ਵੀ ਸਾਡੀ ਠੀਕ ਰਹਿੰਦੀ ਆ। ਹੁਣ ਮੈਂ ਥੋੜ੍ਹਾ ਜਿਹਾ ਲਿਆ ਜੀ ਇਹ ਕੜ੍ਹੀ ਪੱਤਾ। ਕੜ੍ਹੀ ਪੱਤਾ ਮੈਂ ਇਹ ਮੇਰੇ ਕੋਲ ਥੋੜ੍ਹਾ ਜਿਹਾ ਪਿਆ ਸੀ ਕਿਉਂਕਿ ਇਹ ਮੈਂ ਫਰਿੱਜ ਵਿੱਚ ਰੱਖਿਆ ਹੋਇਆ ਸੀ, ਫਿਰ ਵੀ ਇਹਦੇ ਪੱਤੇ ਸੁੱਕ ਗਏ ਆ, ਪਰ ਫਿਰ ਵੀ ਟੇਸਟ ਇਹਦਾ ਬਿਲਕੁਲ ਉਹੀ ਆਊਗਾ। ਅਗਰ ਤੁਹਾਡੇ ਕੋਲ ਹੈਗਾ ਤੁਸੀਂ ਪਾ ਸਕਦੇ ਆ, ਤਾਜ਼ਾ ਕੜ੍ਹੀ ਪੱਤਾ ਹੈਗਾ ਤੁਸੀਂ ਤਾਜ਼ਾ ਫਰੈਸ਼ ਤੋੜ ਕੇ ਵੀ ਪਾ ਸਕਦੇ ਆ। ਹੁਣ ਮੈਂ ਜੀ ਇਹਦੇ ਵਿੱਚ ਪਾਉਣ ਲੱਗੀ ਹਾਂ ਹਿੰਗ। ਹਿੰਗ ਪਾ ਲਈ ਆ ਅਤੇ ਇਹ ਹੈਗੀ ਆ ਮੈਂ ਦਾਲਚੀਨੀ, ਕਾਲੀਆਂ ਮਿਰਚਾਂ, ਅਤੇ ਇਹ ਮੈਂ ਥੋੜ੍ਹੇ ਜਿਹੇ ਇੱਕ ਦੋ ਚੀਜ਼ਾਂ ਇਹ ਪਾਈਆਂ ਅਤੇ ਨਾਲ ਹੀ ਜੀ ਮੈਂ ਪਾਈ ਆ ਸੁੱਕੀ ਹੋਈ ਲਾਲ ਮਿਰਚ। ਇਹਦਾ ਫਲੇਵਰ ਬਹੁਤ ਸੋਹਣਾ ਆਉਂਦਾ ਆ, ਬਹੁਤ ਟੇਸਟੀ ਲੱਗਦੀ ਆ ਜਦੋਂ ਆਪਾਂ ਇਹ ਕੜ੍ਹੀ ਦੇ ਵਿੱਚ ਖਾਂਦੇ ਹਾਂ। ਅਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਲਸਣ ਪਾ ਦੇਣਾ ਆ। ਲਸਣ ਦਾ ਵੀ ਟੇਸਟ ਬਹੁਤ ਵਧੀਆ ਆਉਂਦਾ ਆ ਅਤੇ ਇਹ ਲਸਣ ਦਾ ਤੜਕਾ ਮੈਂ ਬਾਅਦ 'ਚ ਲਗਾਉਂਦੀ ਹੁੰਦੀ ਹਾਂ। ਨਾਲ ਹੀ ਪਾਤਾ ਜੀ ਆਪਣਾ ਕੜ੍ਹੀ ਪੱਤਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਆ ਅਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਪਾਈ ਹੈ ਇਹਦੇ ਵਿੱਚ ਕਲੌਂਜੀ। ਕਲੌਂਜੀ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਬਹੁਤ ਹੀ ਜ਼ਿਆਦਾ ਟੇਸਟੀ ਕੜ੍ਹੀ ਬਣ ਕੇ ਤਿਆਰ ਹੋਈ ਸੀ, ਸਾਰਿਆਂ ਨੂੰ ਬਹੁਤ ਪਸੰਦ ਆਈ। ਉਸ ਤੋਂ ਬਾਅਦ ਜੀ ਮੈਂ ਨਾਲ ਹੀ ਪਾਤਾ ਹਰੀਆਂ ਕੱਟੀਆਂ ਹੋਈਆਂ ਮਿਰਚਾਂ, ਧਨੀਆ ਵੀ ਇਹਦੇ ਨਾਲ ਮਿਕਸ ਕਰ ਦੇਣਾ। ਗੈਸ ਦੀ ਫਲੇਮ ਕਰ ਦੇਣੀ ਆ ਜੀ ਬੰਦ।
ਥੋੜ੍ਹੀ ਜਿਹੀ ਮੈਂ ਪਾਤੀ ਆ ਦੇਗੀ ਲਾਲ ਮਿਰਚ, ਜਿਹੜੀ ਕਸ਼ਮੀਰੀ ਮਿਰਚ ਹੁੰਦੀ ਆ। ਇਸ ਤਰ੍ਹਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮੈਂ ਕਰ ਦਿੱਤਾ ਜੀ ਮਿਕਸ। ਗੈਸ ਦੀ ਫਲੇਮ ਅਗਰ ਤੁਸੀਂ ਰੱਖਣੀ ਸਿਮ ਰੱਖਣੀ ਆ।
ਢੱਕਦਾ।
ਤੜਕਾ ਅਸੀਂ ਪਾਤਾ ਜੀ ਕੜੀ ਦੇ ਉੱਤੇ। ਹੁਣ ਇਹਨੂੰ ਜਰਾ ਕੁ ਆਪਾਂ ਥੋੜ੍ਹਾ ਚਿਰ ਇਹਨੂੰ ਢੱਕਣ ਨੂੰ ਬੰਦ ਕਰ ਦੇਣਾ ਉੱਪਰੋਂ ਢੱਕਣ ਦੇ ਨਾਲ, ਤਾਂ ਜੋ ਜਿਹੜੇ ਸਾਰੇ ਫਲੇਵਰ ਆ ਸਾਰੀ ਕੜੀ ਦੇ ਵਿੱਚ ਪੂਰੀ ਤਰ੍ਹਾਂ ਆ ਜਾਣ ਅਤੇ ਬਹੁਤ ਹੀ ਵਧੀਆ ਸਾਡੀ ਕੜੀ ਬਣ ਕੇ ਹੋ ਗਈ ਆ ਜੀ ਤਿਆਰ। ਨੇ ਦੇਖੋ ਤੁਸੀਂ, ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀ, ਪੂਰਾ ਘਰ ਮਹਿਕ ਰਿਹਾ ਸੀ ਖੁਸ਼ਬੂ ਦੇ ਨਾਲ। ਅਤੇ ਜਿਹੜਾ ਫਰਾਈ ਤੜਕਾ ਪੈਨ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਕੜੀ ਪਾ ਕੇ ਘੁਮਾਤੀ। ਤੁਹਾਨੂੰ ਲੱਗਦੀ ਲੱਗ ਰਹੀ ਹੋਊਗੀ ਪਤਲੀ, ਪਰ ਪਤਲੀ ਨਹੀਂ ਸੀ, ਬਹੁਤ ਵਧੀਆ ਸੀ, ਕਿਉਂਕਿ ਆਪਾਂ ਚਾਵਲਾਂ ਨਾਲ ਖਾਣੀ ਸੀ। ਜੇ ਅਗਰ ਚਾਵਲਾਂ ਨਾਲ ਖਾਣੀ ਤਾਂ ਇੰਨੀ ਕੁ ਹੀ ਕੜੀ ਪਤਲੀ ਚਾਹੀਦੀ ਆ, ਬਹੁਤ ਜ਼ਿਆਦਾ ਥਿੱਕ ਵੀ ਨਹੀਂ ਚੰਗੀ ਲੱਗਦੀ। ਲਓ ਜੀ, ਇੱਧਰ ਸਾਡੇ ਗਰਮਾ ਗਰਮ ਚਾਵਲ ਬਣ ਕੇ ਤਿਆਰ ਹੋ ਗਏ ਆ। ਮੈਂ ਕਰੂੰਗੀ ਚਾਵਲਾਂ ਨਾਲ ਸਰਵ। ਤੁਸੀਂ ਚਾਹੋ ਤਾਂ ਤਾਜ਼ੇ ਫੁਲਕੇ ਨਾਲ ਖਾ ਸਕਦੇ ਆ, ਚਾਹੋ ਤਾਂ ਤੁਸੀਂ ਪਰਾਂਠੇ ਨਾਲ ਖਾ ਸਕਦੇ ਆ, ਪਰ ਮੇਰੀ ਇਹੀ ਰਾਏ ਆ ਕਿ ਤੁਸੀਂ ਗਰਮ ਗਰਮ ਚਾਵਲਾਂ ਨਾਲ ਖਾਇਓ। ਬਹੁਤ ਹੀ ਵਧੀਆ, ਛੇਤੀ ਹਾਜ਼ਮ ਹੋਣ ਵਾਲਾ ਇਹ ਸਾਡਾ ਖਾਣਾ ਬਣ ਕੇ ਤਿਆਰ ਹੋਇਆ ਆ ਜੀ। ਇੰਜੋਏ ਕਰੋ, ਕੋਈ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਕੜੀ ਦੇ ਨਾਲ ਇਹ ਕੜੀ ਚਾਵਲ, ਉਹ ਵੀ ਆਲੂਆਂ ਵਾਲੀ ਕੜੀ, ਬਹੁਤ ਹੀ ਟੇਸਟੀ ਬਣਦੀ ਆ। ਸਾਦੀ ਆ, ਸਿੰਪਲ ਆ, ਪਰ ਟੇਸਟੀ ਬਹੁਤ ਜ਼ਿਆਦਾ ਬਣ ਕੇ ਤਿਆਰ ਹੋਈ ਸੀ। ਇਸ ਕਰਕੇ ਜੀ ਤੁਸੀਂ ਕੜੀ ਜ਼ਰੂਰ ਬਣਾਇਓ ਅਤੇ ਇੰਜੋਏ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੇਕਰ ਪਹਿਲੀ ਵਾਰੀ ਦੇਖ ਰਹੇ ਹੋ। ਜੇਕਰ ਸਬਸਕ੍ਰਾਈਬ ਕੀਤਾ ਹੈ, ਬਹੁਤ ਧੰਨਵਾਦ ਹੈ। ਜਿਹਨਾਂ ਨਹੀਂ ਕੀਤਾ, ਉਹ ਕਰ ਦਿਓ ਜੀ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਹੈ ਸਾਰਿਆਂ ਦੇ ਕਮੈਂਟ ਕਰਨ ਦਾ। ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਜਿਸ ਤਰੀਕੇ ਨਾਲ ਮੈਂ ਕੜੀ ਬਣਾਈ ਆ, ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਆ ਅਤੇ ਸਾਰੇ ਖੁਸ਼ ਹੋ ਕੇ ਖਾਂਦੇ ਆ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।